ਮੈਂ chairman Punjab anti crime intelligence sangathan। ਅੱਜ ਅਸੀਂ ਪਹੁੰਚੇ ਹਾਂ ਮੋਗਾ ਦੇ ਵਿੱਚ ਸੂਰਜ ਨਗਰ ਉੱਤਰੀ ਦੇ ਵਿੱਚ, ਔਰ ਜਿੱਥੇ ਸਾਨੂੰ ਪਤਾ ਲੱਗਿਆ ਕਿ ਦੋ ਬੱਚੇ ਜਿਹੜੇ ਆ ਪਰਿਵਾਰ ਦੇ, ਉਹ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਹੋਏ ਆ। ਔਰ ਅਸੀਂ ਇਹ ਕਾਕਾ ਸੋਢੀ ਜੀ, ਸਾਡੇ ਨਿਹੰਗ ਸਿੰਘ ਸਾਹਿਬ, ਇਹਨਾਂ ਦੇ ਉਹ ਪੁੱਤਰ ਨੇ, ਔਰ ਇਹ ਸਾਨੂੰ ਪੂਰਾ ਸਹਿਯੋਗ ਦੇ ਰਹੇ ਨੇ ਕਿ ਉਹਨਾਂ ਨੂੰ ਅਸੀਂ ਸੈਂਟਰ ਦਾਖਲ ਕਰਵਾਇਆ ਜਾਵੇ।
ਕਮਲ ਨੂੰ ਫੋਨ ਲਾ ਕੇ ਫੋਨ ਤੋਂ ਤੁਸੀਂ ਉਹ ਇੱਥੋਂ ਹੀ ਆਉਂਦਾ ਮੁੰਡਾ ਉਹਨਾਂ ਸੈਕਟਰੀ।
ਔਰ ਸੈਂਟਰ ਦਾਖਲ ਕਰਵਾਉਣ ਤੋਂ ਬਾਅਦ ਸਾਡੀ ਉਦੋਂ ਬਾਅਦ ਵੀ ਕੋਸ਼ਿਸ਼ ਰਹੇਗੀ ਕਿ ਉਹਨਾਂ ਨੂੰ ਅਸੀਂ ਨਸ਼ੇ ਤੋਂ ਮੁਕਤ ਕਰਕੇ ਇਸ ਘਰ ਵਿੱਚ ਵਾਪਸ ਲੈ ਕੇ ਆਈਏ। ਮੈਂ ਦੋ ਸ਼ਬਦ ਚਾਹਾਂਗਾ ਕਿ ਨਿਹੰਗ ਸਿੰਘ ਸਾਹਿਬ, ਤੁਸੀਂ ਜਨਤਾ ਦੇ ਸਾਹਮਣੇ ਕੁਝ ਬੋਲੋ, ਤਾਂ ਜੋ ਨਸ਼ੇ ਕਰਨ ਵਾਲਿਆਂ ਦੇ ਪ੍ਰਤੀ ਔਰ ਕਰਾਉਣ ਵਾਲਿਆਂ ਦੇ ਪ੍ਰਤੀ ਦੋ ਸ਼ਬਦ ਤੁਸੀਂ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਿਸ਼ਨ ਬਾਬਾ ਨਾਨਕ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਹਮੇਸ਼ਾ ਸਾਡਾ ਚੜ੍ਹਦੀ ਕਲਾ 'ਚ ਰੱਖੇ। ਇਹ ਜੋ ਨਰਕ ਨਸ਼ਿਆਂ ਦਾ ਆਇਆ, ਇਹਦਾ ਸਫਾਇਆ ਕਰਨ ਲਈ ਅਸੀਂ ਪੂਰਾ ਸਾਥ ਤੇ ਸਹਿਯੋਗ ਦੇਵਾਂਗੇ। ਅਸੀਂ ਵੀ ਚਾਹੁੰਦੇ ਹਾਂ ਵੀ ਚੇਅਰਮੈਨ ਸਾਹਿਬ ਸਾਡੇ ਬੱਚਿਆਂ ਨੂੰ ਸਾਡੇ ਵਰਗੇ ਹੀ ਬਣਾ ਕੇ ਕਿਤੇ ਭੇਜਣ ਤੇ ਅਸੀਂ ਧਰਮ ਨਾਲ ਇਹਨਾਂ ਦਾ ਦੇਣ ਨਹੀਂ ਦੇ ਸਕਾਂਗੇ। ਇੰਨਾ ਕੁ ਅਸੀਂ ਇਹਨਾਂ ਦਾ ਸਾਥ ਤੇ ਸਹਿਯੋਗ ਦੇਵਾਂਗੇ। ਜਾਨ ਦੇਣ ਲਈ ਵੀ ਅਸੀਂ ਕੁਰਬਾਨ ਹੋ ਜਾਵਾਂਗੇ ਜੇ ਨਸ਼ਿਆਂ ਦਾ ਕੋਹੜ ਕੱਢਿਆ ਜਾਵੇ। ਸਾਡੇ ਜਿੰਨੇ ਵੀ ਮਹੱਲੇ ਦੇ ਜਾਂ ਕੋਈ ਨੇੜੇ ਤੇੜੇ ਹੋਰ ਵੀ ਕਰਦੇ ਆ ਅਤੇ ਉਹਨਾਂ ਨੂੰ ਵੀ ਇਹਨਾਂ ਲਾਈਨ 'ਚ ਲਿਆਉਣ ਦੀ ਅਸੀਂ ਕੋਸ਼ਿਸ਼ ਕਰਾਂਗੇ ਵੀ ਬਚੋ ਨਸ਼ਿਆਂ ਤੋਂ, ਕੋਈ ਫਾਇਦਾ ਨਹੀਂ, ਵਾਰ-ਵਾਰ ਮਾਨ ਸਜ਼ਾਮਾ ਨਹੀਂ ਮਿਲਦਾ ਗਾ। ਖਾਲਸਾ ਵਾਹਿਗੁਰੂ।
ਮੈਂ chairman Punjab anti crime intelligence sangathan। ਅੱਜ ਅਸੀਂ ਪਹੁੰਚੇ ਹਾਂ ਮੋਗਾ ਦੇ ਵਿੱਚ ਸੂਰਜ ਨਗਰ ਉੱਤਰੀ ਦੇ ਵਿੱਚ, ਔਰ ਜਿੱਥੇ ਸਾਨੂੰ ਪਤਾ ਲੱਗਿਆ ਕਿ ਦੋ ਬੱਚੇ ਜਿਹੜੇ ਆ ਪਰਿਵਾਰ ਦੇ, ਉਹ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਹੋਏ ਆ। ਔਰ ਅਸੀਂ ਇਹ ਕਾਕਾ ਸੋਢੀ ਜੀ, ਸਾਡੇ ਨਿਹੰਗ ਸਿੰਘ ਸਾਹਿਬ, ਇਹਨਾਂ ਦੇ ਉਹ ਪੁੱਤਰ ਨੇ, ਔਰ ਇਹ ਸਾਨੂੰ ਪੂਰਾ ਸਹਿਯੋਗ ਦੇ ਰਹੇ ਨੇ ਕਿ ਉਹਨਾਂ ਨੂੰ ਅਸੀਂ ਸੈਂਟਰ ਦਾਖਲ ਕਰਵਾਇਆ ਜਾਵੇ।
ਕਮਲ ਨੂੰ ਫੋਨ ਲਾ ਕੇ ਫੋਨ ਤੋਂ ਤੁਸੀਂ ਉਹ ਇੱਥੋਂ ਹੀ ਆਉਂਦਾ ਮੁੰਡਾ ਉਹਨਾਂ ਸੈਕਟਰੀ।
ਔਰ ਸੈਂਟਰ ਦਾਖਲ ਕਰਵਾਉਣ ਤੋਂ ਬਾਅਦ ਸਾਡੀ ਉਦੋਂ ਬਾਅਦ ਵੀ ਕੋਸ਼ਿਸ਼ ਰਹੇਗੀ ਕਿ ਉਹਨਾਂ ਨੂੰ ਅਸੀਂ ਨਸ਼ੇ ਤੋਂ ਮੁਕਤ ਕਰਕੇ ਇਸ ਘਰ ਵਿੱਚ ਵਾਪਸ ਲੈ ਕੇ ਆਈਏ। ਮੈਂ ਦੋ ਸ਼ਬਦ ਚਾਹਾਂਗਾ ਕਿ ਨਿਹੰਗ ਸਿੰਘ ਸਾਹਿਬ, ਤੁਸੀਂ ਜਨਤਾ ਦੇ ਸਾਹਮਣੇ ਕੁਝ ਬੋਲੋ, ਤਾਂ ਜੋ ਨਸ਼ੇ ਕਰਨ ਵਾਲਿਆਂ ਦੇ ਪ੍ਰਤੀ ਔਰ ਕਰਾਉਣ ਵਾਲਿਆਂ ਦੇ ਪ੍ਰਤੀ ਦੋ ਸ਼ਬਦ ਤੁਸੀਂ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਿਸ਼ਨ ਬਾਬਾ ਨਾਨਕ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਹਮੇਸ਼ਾ ਸਾਡਾ ਚੜ੍ਹਦੀ ਕਲਾ 'ਚ ਰੱਖੇ। ਇਹ ਜੋ ਨਰਕ ਨਸ਼ਿਆਂ ਦਾ ਆਇਆ, ਇਹਦਾ ਸਫਾਇਆ ਕਰਨ ਲਈ ਅਸੀਂ ਪੂਰਾ ਸਾਥ ਤੇ ਸਹਿਯੋਗ ਦੇਵਾਂਗੇ। ਅਸੀਂ ਵੀ ਚਾਹੁੰਦੇ ਹਾਂ ਵੀ ਚੇਅਰਮੈਨ ਸਾਹਿਬ ਸਾਡੇ ਬੱਚਿਆਂ ਨੂੰ ਸਾਡੇ ਵਰਗੇ ਹੀ ਬਣਾ ਕੇ ਕਿਤੇ ਭੇਜਣ ਤੇ ਅਸੀਂ ਧਰਮ ਨਾਲ ਇਹਨਾਂ ਦਾ ਦੇਣ ਨਹੀਂ ਦੇ ਸਕਾਂਗੇ। ਇੰਨਾ ਕੁ ਅਸੀਂ ਇਹਨਾਂ ਦਾ ਸਾਥ ਤੇ ਸਹਿਯੋਗ ਦੇਵਾਂਗੇ, ਜਾਨ ਦੇਣ ਲਈ ਵੀ ਅਸੀਂ ਕੁਰਬਾਨ ਹੋ ਜਾਂਗੇ ਜੇ ਨਸ਼ਿਆਂ ਦਾ ਕੋਹੜ ਕੱਢਿਆ ਜਾਵੇ। ਸਾਡੇ ਜਿੰਨੇ ਵੀ ਮਹੱਲੇ ਦੇ ਜਾਂ ਕੋਈ ਨੇੜੇ ਤੇੜੇ ਹੋਰ ਵੀ ਕਰਦੇ ਆ ਅਤੇ ਉਹਨਾਂ ਨੂੰ ਵੀ ਇਹਨਾਂ ਲਾਈਨ 'ਚ ਲਿਆਉਣ ਦੀ ਅਸੀਂ ਕੋਸ਼ਿਸ਼ ਕਰਾਂਗੇ ਵੀ ਬਾਜੋ ਨਸ਼ਿਆਂ ਤੋਂ, ਕੋਈ ਫਾਇਦਾ ਨਹੀਂ, ਵਾਰ-ਵਾਰ ਮਾਨ ਸਜ਼ਾਮਾ ਨਹੀਂ ਮਿਲਦਾ ਗਾ। ਖਾਲਸਾ ਵਾਹਿਗੁਰੂ।